ਅਸੀਂ 9 ਸਾਲਾਂ ਬਾਅਦ ਭਰਤੀ ਲਈ ਸੀ, ਸਰਕਾਰ ਸਾਨੂੰ ਗਲਤੀ ਤਾਂ ਦੱਸ ਦਿੰਦੀ। ਅੱਜ ਵੀ ਅਸੀਂ ਗਲਤੀ ਪੁੱਛਦੇ ਹਾਂ ਡਿਪਾਰਟਮੈਂਟ ਦੇ ਵਿੱਚ ਜਾ ਕੇ ਵੀ ਸਾਡੀ ਗਲਤੀ ਦੱਸੋ ਕੀ ਹੈ, ਉਹਨਾਂ ਨੂੰ ਜਵਾਬ ਹੀ ਨਹੀਂ ਆਉਂਦਾ ਬਾਈ। ਸਾਡੀਆਂ ਜਿਹੜੀਆਂ PTI ਦੀਆਂ ਪੋਸਟਾਂ ਸੀ 2000, ਇਹਨਾਂ ਨੇ ਬਈ ਇੰਨੀ ਐਡ ਕੀਤੀ ਇਹਨਾਂ ਦੀ ਪੇਜਾਂ ਤੇ, ਗੌਰਮੈਂਟ ਦੇ ਪੇਜਾਂ ਤੇ, ਆਪ ਦੇ ਪੇਜਾਂ ਤੇ 2000 PTI ਮਿਲਣਗੇ, ਵੱਡੇ ਵੱਡੇ ਫਲੈਕਸ, ਵੱਡੇ ਵੱਡੇ ਬੈਨਰ ਲਾਏ ਆ। ਉਸ ਤੋਂ ਬਾਅਦ ਲਾਸਟ ਦੇ ਵਿੱਚ ਆਪਦੀ ਵਾਹ ਵਾਹ ਖੱਟ ਕੇ 2000 ਤਾਂ ਬਈ ਉਹ 50,000 ਚ ਐਡ ਕਰ ਲਈ ਇਹਨਾਂ ਨੇ, 48 ਤੋਂ 50,000 ਬਣ ਗਈ। ਪਰ ਅਸਲ ਦੇ ਵਿੱਚ ਫਿਰਦੇ ਕਿੱਥੇ ਤੁਹਾਡੇ ਸਾਹਮਣੇ ਆ, ਧੱਕੇ ਖਾਂਦੇ ਫਿਰਦੇ ਆ ਨੌਜਵਾਨ। ਸਾਨੂੰ ਇਹ ਕਹਿ ਕੇ ਟਾਲ ਰਹੇ ਆ ਕਿ ਕੋਰਟ ਦੀ ਜੱਜਮੈਂਟ ਹੈ, ਕੋਰਟ ਨੇ ਕਿਹਾ, ਪਰ ਬਾਈ ਜੀ ਕੋਰਟ ਦੀ ਜੱਜਮੈਂਟ ਵੀ ਆਪਣੇ ਕੋਲੇ ਆ, ਪਰ ਕੋਰਟ ਨੇ ਇਹਦੇ ਵਿੱਚ ਕੋਈ ਵੀ ਗੱਲ ਨਹੀਂ ਕਹੀ। ਪਰ ਇਹਨਾਂ ਨੇ 10 ਤਰੀਕ 8ਵਾਂ ਮਹੀਨਾ 2025 ਨੂੰ ਇਸ ਭਰਤੀ ਨੂੰ ਉੱਥੇ ਡਿਫੈਂਡ ਕਰਨ ਤੋਂ ਪਹਿਲਾਂ, ਉੱਥੇ ਗੱਲ ਰੱਖਣ ਤੋਂ ਪਹਿਲਾਂ, ਉੱਥੇ ਗੱਲ ਕਰਨ ਤੋਂ ਪਹਿਲਾਂ ਹੀ ਜਿਹੜਾ ਵਾਪਸ ਲੈ ਲਿਆ। ਤੇ ਕੋਰਟ ਦੇ ਵਿੱਚ ਦੂਜੇ ਦਿਨ ਵਕੀਲ ਜਾਂਦਾ ਤੇ ਜਾ ਕੇ ਇਹ ਕਹਿ ਦਿੰਦਾ ਕਿ ਜੀ ਅਸੀਂ ਇਸ਼ਤਿਹਾਰ ਹੀ ਵਾਪਸ ਲੈ ਲਿਆ, ਅਸੀਂ ਇਹਨੂੰ ਰਿਵਿਊ ਕਰਾਂਗੇ। ਜਿਹੜੀ ਚੀਜ਼ ਤੇ ਕੇਸ ਲੱਗਿਆ ਉਹ ਚੀਜ਼ ਤਾਂ ਤੁਸੀਂ ਵਾਪਸ ਲੈ ਲਈ, ਕੋਰਟ ਕੀ ਬੋਲੂਗੀ ਉੱਥੇ? ਅਸੀਂ ਕੱਲੀ ਕੱਲੀ ਮੀਟਿੰਗ ਡਿਪਾਰਟਮੈਂਟ ਨਾਲ ਕਰਕੇ ਹਰੇਕ ਮੁੱਦੇ ਤੇ ਆਪ ਨੇ ਵਿਚਾਰ ਚਰਚਾ ਕੀਤੀ ਹੈ ਤੇ ਅਸੀਂ ਕੱਲੀ ਕੱਲੀ ਚੀਜ਼ ਨੂੰ ਕਲੀਅਰ ਕਰਾ ਕੇ ਭਰਤੀ ਇੱਥੋਂ ਤੱਕ ਲੈ ਕੇ ਆਏ ਸੀਗੇ। ਪਰ ਪਤਾ ਨਹੀਂ ਬਾਈ ਜੀ।
ਪਰ ਇਹਦਾ ਵੀ ਕਾਰਨ ਕੀ ਮੰਨਦੇ ਹੋ ਕਿ ਸਰਕਾਰ, ਜਦੋਂ ਸਰਕਾਰ ਦਾ ਇਹਦੇ ਵਿੱਚ ਕੀ ਫਾਇਦਾ ਜਾਂ ਨੁਕਸਾਨ ਹੈ ਜਿਹੜਾ ਖੁਦ ਜਾ ਕੇ ਪਟੀਸ਼ਨ ਵਾਪਸ ਲੈਣੀ, ਇਹਦਾ ਕਾਰਨ ਕੀ ਪਿੱਛੇ ਇਹਦੇ ਮੰਨਦੇ ਹੋ?
ਬਾਈ ਜੀ ਇਹਦੇ ਵਾਲੀ ਤਾਂ ਉਹੀ ਗੱਲ ਹੋ ਗਈ, ਜਾਂ ਤਾਂ ਇਹਨਾਂ ਕੋਲੇ ਪੈਸਾ ਹੈ ਨਹੀਂਗਾ। ਮਾਨ ਸਾਹਿਬ ਗੱਲ ਕਰਦੇ ਆ, ਕਹਿੰਦੇ ਵੀ ਖਜ਼ਾਨਾ ਖਾਲੀ ਨਹੀਂ, ਖਜ਼ਾਨਾ ਭਰਿਆ, ਨੀਤ ਚੰਗੀ ਹੋਣੀ ਚਾਹੀਦੀ ਆ। ਪਰ ਸਾਡੇ ਵਾਸਤੇ ਤਾਂ ਨੀਤ ਜਿਹੜੀ ਆ ਉਹ ਮਾੜੀ ਦਿਖਾਈ ਗਈ ਆ। ਇਹ ਬੱਚਿਆਂ ਦਾ ਵੀ ਹੱਕ ਖੋਇਆ ਗਿਆ ਬਾਈ ਜੀ। ਪ੍ਰਾਇਮਰੀ ਵਾਲਿਆਂ ਨੂੰ ਪਹਿਲੀ ਵਾਰੀ ਟੀਚਰ ਮਿਲਣ ਜਾ ਰਹੇ ਸੀਗੇ, ਇਹਨਾਂ ਨੂੰ ਐਂ ਵੀ ਠੰਡੇ ਵਾਸਤੇ ਕੰਮ ਪਾ ਦਾਂਗੇ, 8 ਮਹੀਨੇ 9 ਮਹੀਨੇ ਤਾਂ ਅਸੀਂ ਕਮੇਟੀ ਨਹੀਂ ਬਿਠਾਉਣੀ, ਆਏ ਕਿਹੜੇ ਕਹਿ ਦਿਆ ਕਰਾਂਗੇ, ਇੰਨੇ ਨੂੰ ਸਰਕਾਰ ਦਾ ਜਿਹੜਾ ਸਮਾਂ ਨੇੜੇ ਲੱਗ ਜੂ।
ਬਾਈ ਕਿਤੇ ਇਹ ਵੀ ਤੇ ਨਹੀਂ ਕਿ ਜਿਹੜੀ ਸਰਕਾਰ ਪਿਛਲੀ ਦੀ ਇਹ ਭਰਤੀ ਹੈ ਕਿਤੇ ਨਾਮ ਉਹਨਾਂ ਦਾ ਹੁੰਦਾ ਹੋਵੇ ਕਿ ਉਹਨਾਂ ਨੇ ਭਰਤੀ ਕੱਢੀ ਸੀ ਵੀ ਅਸੀਂ ਤਾਂ ਵੀ ਰੋਕ ਲਈਏ, ਇਹ ਵੀ
ਬਾਈ ਜੀ ਇਹ ਵੀ ਹੋ ਸਕਦਾ ਹੈਗਾ, ਕਿਉਂਕਿ ਜਿੰਨੀਆਂ ਅੱਜ ਤੱਕ ਜਿੱਦੇ ਦੀ ਸਰਕਾਰ ਆਈ ਆ, ਇੱਕ ਵੀ ਸਿੱਖਿਆ ਮਹਿਕਮੇ ਨਾਲ ਸੰਬੰਧਿਤ ਇਹਨਾਂ ਨੇ ਭਰਤੀ ਨਹੀਂ ਦਿੱਤੀ ਜੀ, ਕੋਈ ਨੋਟੀਫਿਕੇਸ਼ਨ ਦਿਖਾ ਸਕਦਾ।
ਕੱਢੀ ਹੋਈ ਨਹੀਂ ਇਹਨਾਂ ਨੇ।
ਜਦੋਂ ਉੱਥੇ ਬਹਿੰਦੇ ਆ ਜਾ ਕੇ ਪਰਚੇ ਦੀਆਂ ਧਮਕੀਆਂ, ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਬੋਲੀਆਂ ਜਾਂਦੀਆਂ ਨੇ, ਤੇ ਇਸ ਤਰੀਕੇ ਸਾਨੂੰ ਕਈ ਕਈ ਜਿਹੜੇ ਹੈਗੇ ਨੇ ਨਾ ਮੁਲਾਜ਼ਮ ਇਸ ਤਰ੍ਹਾਂ ਦੇ ਮਿਲੇ ਨੇ ਵੀ ਯਾਰ ਤੁਸੀਂ ਖੇਤੀ ਕਰ ਲਓ। 6 ਲੱਖ ਰੁਪਈਆ ਬਈ ਮੈਂ ਆਪਦੀ ਪੜ੍ਹਾਈ 'ਤੇ ਲਾਇਆ, ਪੂਰਾ 6 ਲੱਖ ਲੱਗ ਗਿਆ ਹੁਣ ਤੋਂ ਪਹਿਲਾਂ 12ਵੀਂ ਤੋਂ ਬਾਅਦ। ਬਈ ਉਹ 6 ਲੱਖ ਦਾ ਹਿਸਾਬ ਕੌਣ ਦੇਊਗਾ? ਆਹ 3 ਛੁੱਟੀਆਂ ਲੰਘੀਆਂ ਬਈ ਆਜ਼ਾਦੀ ਵਾਲੀਆਂ, ਸਾਨੂੰ ਕੋਈ ਆਜ਼ਾਦੀ ਨਹੀਂ ਸੀ।
ਜੀ।
ਅਸੀਂ ਡਿਪਾਰਟਮੈਂਟ ਦੀ ਬਿਲਡਿੰਗ ਦੇ ਵਿੱਚ ਅੰਦਰ ਬੰਦ ਸੀਗੇ, ਥੱਲੇ ਪੁਲਿਸ ਲਾਈ ਹੋਈ ਸੀਗੀ ਕਿ ਵੀ 15 ਅਗਸਤ ਤੱਕ ਕੋਈ ਇਸ ਤਰੀਕੇ ਦੇ ਨਾ ਕਰਨ। ਆਗੂ ਸੀਗੇ ਉਹਨਾਂ ਨੂੰ ਘਰਾਂ ਦੇ ਵਿੱਚੋਂ ਚੱਕਿਆ ਗਿਆ ਬਈ। 21 ਸਾਲ ਬਾਅਦ ਭਰਤੀ ਆਈ ਸੀ ਇਹ, ਪੂਰੇ 21 ਸਾਲ ਬਾਅਦ ਭਰਤੀ ਆਈ ਸੀ। 21 ਸਾਲਾਂ ਬਾਅਦ ਤੁਸੀਂ ਦੇਖ ਲਓ ਵੀ 18 ਕੁ ਦਿਨ ਖੁਸ਼ੀ ਮਿਲੀ ਹੈ ਇਹਨਾਂ ਨੂੰ, ਫਿਜ਼ੀਕਲ ਟੀਚਰਾਂ ਨੂੰ। ਸਕੂਲ ਬਈ ਸਾਰੇ ਖਾਲੀ ਆ, ਕੋਈ ਵੀ ਪੜ੍ਹਾਉਣ ਵਾਲਾ ਹੈ ਨਹੀਂਗਾ। ਆਜ਼ਾਦੀ ਤੋਂ ਬਾਅਦ ਹਜੇ ਤੱਕ ਇਹਨਾਂ ਨੂੰ ਬਈ ਇਸ ਗੱਲ ਦਾ ਸਾਨੂੰ ਇਸ ਚੀਜ਼ ਲਈ ਕਲੀਅਰ ਨਹੀਂ ਕਰ ਸਕੇ ਕਿ ਜੇ ਤੁਸੀਂ ਆਹ ਕੋਰਸ ਕਰੋਗੇ ਤੁਹਾਨੂੰ ਆਹ ਨੌਕਰੀ ਮਿਲੂਗੀ। ਇੰਨਾ ਉਲਝਾ ਇਹਦੇ ਵਿੱਚ। ਉਹ ਕਹਿ ਦਿੰਦੇ ਆ ਸਾਡੀ ਹੈ ਇਹ, ਉਹ ਕਹਿ ਦਿੰਦੇ ਸਾਡੀ ਹੈ। ਗੌਰਮੈਂਟ ਤੋਂ ਹਜੇ ਤੱਕ ਇਹ ਪਾਲਿਸੀਆਂ ਕਲੀਅਰ ਨਹੀਂ ਹੋਈਆਂ, ਹੋਰ ਕੀ ਕਰਨਗੇ?
ਬਹੁਤ ਛਿੱਤਰ ਖਾਧੇ ਆ, ਕੁੜੀਆਂ ਦੀਆਂ ਗੁੱਤਾਂ ਬਹੁਤ ਖਿੱਚੀਆਂ ਇਹਨਾਂ ਨੇ, ਬਹੁਤ ਕੁਝ ਹੋਇਆਗਾ। ਕਾਫੀ ਲੰਮੇ ਸਮੇਂ ਤੋਂ ਬਾਅਦ 1.5 ਸਾਲ ਬਾਅਦ ਇਹਨਾਂ ਨੇ ਫਰਵਰੀ 25 ਚ ਆ ਕੇ ਇਹਨਾਂ ਨੇ ਰੂਲ ਅਮੈਂਡ ਕੀਤੇ ਆ। ਅਮੈਂਡਮੈਂਟ ਹੋਣ ਤੋਂ ਬਾਅਦ ਸਾਡੇ ਫਿਰ ਧਰਨੇ ਚੱਲੇ ਬਈ, ਲੁਧਿਆਣੇ ਦੀ ਜਿਮਨੀ ਇਲੈਕਸ਼ਨ ਹੋਵੇ, ਕੁੜੀਆਂ ਟੈਂਕੀ ਤੇ ਬੈਠੀਆਂ ਰਹੀਆਂ ਲੰਮਾ ਸਮਾਂ। ਕੰਧਾਂ ਮਾਡਲ ਨਹੀਂ ਹੁੰਦੀਆਂ ਬਈ, ਰੰਗ ਦੀ ਬਾਲਟੀ ਨਾਲ ਸਕੂਲ ਜਿਹੜੇ ਹੈਗੇ ਆ ਸਿੱਖਿਆ ਕ੍ਰਾਂਤੀ ਨਹੀਂ ਆਉਂਦੀ, ਇਹ ਗੱਲ ਸਾਫ਼ ਹੈ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਲਗਾਤਾਰ ਇਹ ਪ੍ਰਚਾਰ ਕਰਦੀ ਹੈ ਕਿ ਅਸੀਂ ਜਿਹੜੀਆਂ ਭਰਤੀਆਂ ਰੁਕੀਆਂ ਹੋਈਆਂ ਸੀਗੀਆਂ ਉਹਨਾਂ ਨੂੰ ਦੁਬਾਰਾ ਅਮਲ ਦੇ ਵਿੱਚ ਲਿਆਂਦਾ ਤੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਹੱਥਾਂ ਵਿੱਚ ਟਿਫਨ ਫੜਾ ਕੇ ਕੰਮਾਂ ਤੇ ਤੋਰਿਆ। ਇਸ ਤੋਂ ਪਹਿਲਾਂ 994 ਦਾ ਜੋ ਕੁਝ ਬਣਿਆ ਤੁਸੀਂ ਉਹ ਦੇਖਿਆ, ਉਸ ਤੋਂ ਬਾਅਦ 1158 ਦੇ ਨਾਲ ਜੋ ਕੁਝ ਹੋਇਆ ਤੁਸੀਂ ਉਹ ਦੇਖਿਆ, ਤੇ ਹੁਣ 2000 PTI 2000 ਜੋ ਭਰਤੀ ਸੀਗੀ ਉਸ ਨੂੰ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ ਗਿਆ, ਪਰ ਸਰਕਾਰ ਕੀ ਕਰਦੀ ਹੈ ਕਿ ਹਾਈ ਕੋਰਟ ਦੇ ਵਿੱਚੋਂ ਇੱਕ ਦਿਨ ਪਹਿਲਾਂ ਜਾ ਕੇ ਪਟੀਸ਼ਨ ਆਪਣੀ ਵਾਪਸ ਲੈ ਲੈਂਦੀ ਹੈ। ਵੀਰ ਸਾਡੇ ਕੋਲੇ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਜਿਵੇਂ ਆਪਾਂ ਗੱਲ ਕੀਤੀ ਕਿ ਸਰਕਾਰ ਲਗਾਤਾਰ ਪ੍ਰਚਾਰ ਕਰ ਰਹੀ ਹੈ ਕਿਹੜੀਆਂ ਪੁਰਾਣੀਆਂ ਭਰਤੀਆਂ ਰੁਕੀਆਂ ਸੀ ਅਸੀਂ ਆ ਕੇ ਬਹਾਲ ਕਰਵਾ ਰਹੇ ਹਾਂ, ਲਗਾਤਾਰ ਕਰ ਰਹੇ ਹਾਂ, ਤੁਹਾਡੇ ਨਾਲ ਕੀ ਵਾਪਰਦਾ?
ਬਾਈ ਜੀ, ਸਾਡੀ ਭਰਤੀ 2021 ਦੇ ਵਿੱਚ ਆਈ ਸੀਗੀ, 21 ਦੇ ਵਿੱਚ ਭਰਤੀ ਆਈ ਸੀਗੀ।
ਜੀ
ਚੰਨੀ ਸਰਕਾਰ ਦੇ ਟਾਈਮ ਦੇ ਵਿੱਚ 6/12/2021 ਨੂੰ ਇਹ ਐਡਵਰਟਾਈਜ਼ਮੈਂਟ ਆਈ ਸੀਗੀ।
ਜੀ
ਇਹਦੇ ਵਿੱਚ ਜਿਹੜੀਆਂ 994 ਦੇ ਨਾਲ ਸਾਡੀਆਂ 2000 PTI ਪੋਸਟਾਂ ਆਈਆਂ ਸੀਗੀਆਂ, ਜਿਹੜੀਆਂ ਕਿ ਪ੍ਰਾਇਮਰੀ ਕੇਡਰ ਦੇ ਲਈ ਸੀਗੀਆਂ।
ਜੀ ਹੂੰ
ਪਹਿਲੀ ਤੋਂ ਪੰਜਵੀਂ ਤੱਕ ਦੇ ਜਿਹੜੇ ਬੱਚੇ ਸਕੂਲਾਂ ਦੇ ਵਿੱਚ ਨੇ, ਪ੍ਰਾਇਮਰੀ ਸਕੂਲ ਆਪਣੇ ਪੂਰੇ ਪੰਜਾਬ ਦੇ ਵਿੱਚ ਨੇ, ਉਹਨਾਂ ਦੇ ਲਈ ਇਹ ਭਰਤੀ ਸੀ। ਕਿਉਂਕਿ ਬਈ ਇਹ ਲੰਮਾ ਸਮਾਂ ਹੋ ਗਿਆ, ਇਹਦੇ ਵਿੱਚ ਕੋਈ ਵੀ ਫਿਜ਼ੀਕਲ ਟੀਚਰ ਹੈ ਹੀ ਨਹੀਂਗਾ ਸ਼ੁਰੂਆਤ ਤੋਂ ਹੀ।
ਜੀ ਹੂੰ ਜੀ।
ਤਾਂ ਮੰਨ ਲਓ ਉਸ ਟਾਈਮ 'ਤੇ ਅਸੀਂ ਲਗਾਤਾਰ 8-9 ਸਾਲ ਹੋ ਗਏ ਸਾਡੀ ਜਥੇਬੰਦੀ ਨੂੰ, ਅਸੀਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਸੀਗੇ।
ਹੂੰ
ਤਾਂ ਅਸੀਂ ਸਰਕਾਰ ਨੂੰ ਦੱਸਿਆ ਕਿ ਜੇਕਰ ਆਪਾਂ ਵੱਡੇ ਰਿਜ਼ਲਟ ਲੈਣੇ ਆ ਨਾ, ਤਾਂ ਥੱਲੋਂ ਨੀਂਹ ਮਜ਼ਬੂਤ ਕਰਨੀ ਪਊਗੀ।
ਬਿਲਕੁਲ
18 ਖੇਡਾਂ ਪ੍ਰਾਇਮਰੀ ਦੀਆਂ ਇਹੋ ਜਿਹੀਆਂ ਨੇ ਬਈ, ਜਿਹੜੀਆਂ ਕਿ ਸਟੇਟ ਪੱਧਰ ਤੱਕ ਤਾਂ ਹੁੰਦੀਆਂ ਨੇ, ਪਰ ਉਹਨਾਂ ਨੂੰ ਕੋਈ ਖਿਡਾਉਣ ਵਾਲਾ ਬੱਚਾ ਕਹਿ ਲਈਏ ਟੀਚਰ ਹੈ ਨਹੀਂਗਾ। ਤਾਂ ਬੱਚੇ ਆਪ ਵੀ ਜਾਂ ਕਹਿ ਲਈਏ ਕੋਈ ਹੋਰ ਜਿਹੜੇ ਸੰਬੰਧਿਤ ਜਿਹੜੇ ਟੀਚਰ ਨੇ, ਉਹ ਜਿਹੋ ਜਿਹੀ ਤਿਆਰੀ ਹੁੰਦੀ ਹੈ ਵਿਚਾਰੇ ਕਰਵਾਉਂਦੇ ਆ, ਪਰ ਕੋਈ ਵੀ ਫਿਜ਼ੀਕਲ ਐਕਸਪਰਟ ਨਹੀਂ ਹੈਗਾ ਉੱਥੇ।
ਜੀ
ਤਾਂ ਅਸੀਂ ਇਸ ਮੁੱਦੇ ਨੂੰ ਲੈ ਕੇ ਚੱਲੇ ਸੀਗੇ ਅਤੇ ਇਹ ਜਿਹੜੀਆਂ ਪੋਸਟਾਂ ਅਸੀਂ 21 ਦੇ ਵਿੱਚ ਲਈਆਂ ਸੀਗੀਆਂ।
ਜੀ।
2022 ਦੇ ਵਿੱਚ ਬਈ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਆ, ਜਿਹੜੀ ਪਹਿਲਾਂ ਵੀ ਇਹ ਗੱਲ ਦੇ ਵਾਅਦੇ ਕਰਕੇ ਆਈ ਸੀਗੀ ਕਿ ਜਿਹੜੀਆਂ ਭਰਤੀਆਂ ਕੋਰਟਾਂ ਦੇ ਵਿੱਚ ਰੁਕੀਆਂ ਨੇ ਅਸੀਂ ਡਿਫੈਂਡ ਕਰਾਂਗੇ, ਉੱਥੇ ਜਾ ਕੇ ਅਸੀਂ ਗੱਲ ਰੱਖਾਂਗੇ, ਡਿਪਾਰਟਮੈਂਟ ਸਹੀ ਜਿਹੜੇ ਸਹੀ ਰੂਲ ਨੇ ਰੈਗੂਲੇਸ਼ਨਾਂ ਦੇ ਆਧਾਰ 'ਤੇ ਹੀ ਭਰਤੀ ਕਰੂਗਾ।
ਹੂੰ ਜੀ
ਤਾਂ ਉਹ ਸਾਡੇ ਨਾਲ ਬਈ ਬਿਲਕੁਲ ਧੱਕਾ ਹੋਇਆਗਾ।
ਹੂੰ
ਤੁਸੀਂ ਆਪ ਹੀ ਦੇਖ ਸਕਦੇ ਹੋ, ਆਹ ਜਿਹੜੀ ਭਰਤੀ ਦਾ ਜਿਹੜਾ ਨੋਟਿਸ ਹੈ ਬਾਈ ਜੀ, ਇਹਨਾਂ ਨੇ ਛੁੱਟੀ ਵਾਲੇ ਦਿਨ ਵਾਪਸ ਲਿਆ 10 ਤਰੀਕ ਨੂੰ।
ਤੇ ਛੁੱਟੀ ਸੀ ਉਸ ਦਿਨ?
ਹਾਂਜੀ, 10 ਤਰੀਕ ਨੂੰ ਛੁੱਟੀ ਵਾਲੇ ਦਿਨ ਇਹਨਾਂ ਨੇ ਵਾਪਸ ਲਿਆ। 11 ਤਰੀਕ ਨੂੰ ਸਾਨੂੰ ਇਹ ਕਹਿ ਕੇ ਟਾਲ ਰਹੇ ਆ ਕਿ ਕੋਰਟ ਦੀ ਜੱਜਮੈਂਟ ਹੈ, ਕੋਰਟ ਨੇ ਕਿਹਾ, ਪਰ ਬਾਈ ਜੀ ਕੋਰਟ ਦੀ ਜੱਜਮੈਂਟ ਵੀ ਆਪਣੇ ਕੋਲੇ ਆ, ਪਰ ਕੋਰਟ ਨੇ ਇਹਦੇ ਵਿੱਚ ਕੋਈ ਵੀ ਗੱਲ ਨਹੀਂ ਕਹੀ।
ਠੀਕ ਹੈ, ਠੀਕ ਹੈ। ਕੋਰਟ ਦੇ ਵਿੱਚ ਬਈ ਕੀ ਵਾਪਰਦਾ, ਮਤਲਬ ਜਿਹੜਾ ਕੋਰਟ ਦੇ ਵੱਲੋਂ ਕੀ ਕਿਹਾ ਗਿਆ ਜਜਮੈਂਟ ਦੇ ਵਿੱਚ ਉਹ ਦੱਸਿਓ।
5 ਤਰੀਕ ਨੂੰ ਬਾਈ ਜੀ ਕੇਸ ਫਾਈਲ ਹੁੰਦਾ ਹੈਗਾ, 5 ਅਗਸਤ ਨੂੰ। 8 ਤਰੀਕ ਦੀ ਪਹਿਲੀ ਜਿਹੜੀ ਹੈਗੀ ਆ ਤਰੀਕ ਸੀਗੀ, ਤਾਂ 5 ਤਰੀਕ ਵਾਲੇ ਦਿਨ ਸੁਣਨ ਦੇ ਵਿੱਚ ਕਹਿ ਲਈਏ ਪਹਿਲੇ ਜਿਹੜੇ ਹਾਫ ਦੇ ਵਿੱਚ ਵਕੀਲ ਇਹਨਾਂ ਦਾ ਨਹੀਂ ਪਹੁੰਚਿਆ ਉੱਥੇ।
ਤਰੀਕ ਠੀਕ ਹੈ।
ਠੀਕ ਹੈ ਜੀ, ਕੋਈ ਵੀ ਜੱਜ ਸਾਹਿਬ ਦੇ ਵੱਲੋਂ ਤਰੀਕ ਅੱਗੇ ਪਾ ਦਿੱਤੀ ਜਾਂਦੀ, ਜੇ ਤਾਂ ਬਾਈ ਉਦੋਂ ਹੀ ਜੱਜਮੈਂਟ ਦਿੱਤੀ ਹੁੰਦੀ ਫਿਰ ਤਾਂ ਤਰੀਕ ਅੱਗੇ ਪਾਉਣ ਦਾ ਮਸਲਾ ਹੀ ਨਹੀਂ ਬਣਦਾ ਸੀ, ਹੈ ਨਾ। ਤਾਂ ਉਸ ਤੋਂ ਬਾਅਦ 11 ਤਰੀਕ ਪੈਂਦੀ ਹੈ ਬਾਈ। 11 ਤਰੀਕ ਦੇ ਵਿੱਚ ਕੀ ਹੁੰਦਾ ਹੈਗਾ, 11 ਤਰੀਕ ਨੂੰ ਸਾਡਾ ਕੇਸ ਨੰਬਰ ਸੀਗਾ 331 ਬਾਈ।
ਜੀ।
331 ਕੇਸ ਨੰਬਰ ਸੀ ਸਾਡਾ। 3:30 ਵਜੇ ਤੱਕ ਅਸੀਂ ਹਾਈ ਕੋਰਟ ਦੀ ਵੈਬਸਾਈਟ 'ਤੇ ਅਸੀਂ ਇਹ ਚੀਜ਼ ਦੇਖਦੇ ਰਹੇ ਹਾਂ ਕਿ ਮਾਨਯੋਗ ਕੋਰਟ ਦੇ ਵਿੱਚ ਕਿੰਨੇ ਨੰਬਰ ਸਾਡਾ ਕੇਸ ਆ। 313 ਨੰਬਰ ਕੇਸ ਸੀਗਾ ਸਾਡਾ।
ਜੀ।
ਤਾਂ ਮੰਨ ਲਓ 3:30 ਵਜੇ ਤੱਕ ਜਿਹੜਾ ਕੋਈ ਵੀ ਉਹਦੇ ਹਜੇ ਤੱਕ ਕੋਈ ਸੁਣਵਾਈ ਹੋਈ ਨਹੀਂ ਸੀਗੀ। ਪਰ ਇਹਨਾਂ ਨੇ 10 ਤਰੀਕ 8ਵਾਂ ਮਹੀਨਾ 2025 ਨੂੰ ਇਸ ਭਰਤੀ ਨੂੰ ਉੱਥੇ ਡਿਫੈਂਡ ਕਰਨ ਤੋਂ ਪਹਿਲਾਂ, ਉੱਥੇ ਗੱਲ ਰੱਖਣ ਤੋਂ ਪਹਿਲਾਂ, ਉੱਥੇ ਗੱਲ ਕਰਨ ਤੋਂ ਪਹਿਲਾਂ ਹੀ ਜਿਹੜਾ ਵਾਪਸ ਲੈ ਲਿਆ। ਅਤੇ ਕੋਰਟ ਦੇ ਵਿੱਚ ਦੂਜੇ ਦਿਨ ਵਕੀਲ ਜਾਂਦਾ ਅਤੇ ਜਾ ਕੇ ਇਹ ਕਹਿ ਦਿੰਦਾ ਕਿ ਜੀ ਅਸੀਂ ਇਸ਼ਤਿਹਾਰ ਹੀ ਵਾਪਸ ਲੈ ਲਿਆ, ਅਸੀਂ ਇਹਨੂੰ ਰਿਵਿਊ ਕਰਾਂਗੇ।
ਠੀਕ ਹੈ।
ਹਾਂਜੀ,
ਹਾਂ, ਮਤਲਬ ਜਿਹੜਾ ਕਹਿੰਦੇ ਕਿ ਅਸੀਂ ਡਿਫੈਂਡ ਕਰਾਂਗੇ ਜਾ ਕੇ, ਉਹਨਾਂ ਨੇ ਉਹ ਡਿਫੈਂਡ ਕਰਨ ਤੋਂ ਪਹਿਲਾਂ ਵਾਪਸ ਹੀ ਲੈ ਲਈ ਆਪਣੀ ਆਪਣੀ।
ਹਾਂਜੀ, ਕਿਉਂਕਿ ਜੇ ਤਾਂ ਬਾਈ ਜੀ ਰੂਲ ਬਣੇ ਸੀਗੇ ਇਹ 23 ਦੇ ਵਿੱਚ, 23 ਦੇ ਵਿੱਚ ਇਹਨਾਂ ਨੇ ਸਾਰੀਆਂ ਕੁਆਲੀਫਿਕੇਸ਼ਨ ਨੂੰ ਐਂਟਰ ਕੀਤਾ ਸੀਗਾ।
ਜੀ।
ਉਸ ਸਮੇਂ ਮਾਨਯੋਗ ਸੁਪਰੀਮ ਕੋਰਟ ਦੀ ਜੱਜਮੈਂਟ ਨਹੀਂ ਆਈ ਸੀਗੀ।
ਜੀ।
ਸੁਪਰੀਮ ਕੋਰਟ ਦੀ ਸਾਨੂੰ ਵੀ ਜੱਜਮੈਂਟ ਦੀ ਵੇਟ ਸੀਗੀ, ਕਿਉਂਕਿ ਤੁਸੀਂ BEd ETT ਵਾਲਾ ਮਸਲਾ ਸੁਣਿਆ ਹੀ ਆ, ਹੈ ਨਾ।
ਜੀ।
ਉਹਦੇ ਵਿੱਚ ਜੱਜ ਸਾਹਿਬ ਨੇ ਸਾਫ਼ ਇਹ ਕਿਹਾ ਸੀ ਕਿ ਜਿਹੜੇ ਪ੍ਰਾਇਮਰੀ ਸਕੂਲਾਂ 'ਚ ਟੀਚਰ ਪੜ੍ਹਾਉਣਗੇ ਨਾ, ਉਹ ਕੇਵਲ ਡਿਪਲੋਮਾ ਧਾਰਕ ਹੀ ਪੜ੍ਹਾਉਣਗੇ, ਕਿਉਂਕਿ ਬਾਈ ਨਹੀਂ ਤਾਂ ਲੱਖ ਰੁਪਈਆ BPEd ਦੀ ਫੀਸ ਅਤੇ ਲੱਖ ਹੀ DPEd ਦੀ ਹੈ, ਫਿਰ ਅਗਲਾ ਡਿਪਲੋਮਾ ਕਿਉਂ ਕਰੂ, ਅਗਲਾ ਡਿਗਰੀ ਕਰੂਗਾ, ਹੈ ਨਾ।
ਜੀ।
ਤਾਂ ਜੱਜ ਸਾਹਿਬ ਨੇ ਉਸ ਸਮੇਂ ਔਡਰ ਦਿੱਤੇ ਸੀ। ਪੂਰੇ ਇੰਡੀਆ ਦਾ ਮਸਲਾ ਸੀ, ਬਹੁਤ ਵੱਡਾ ਮਸਲਾ ਸੀਗਾ। ਰਾਜਸਥਾਨ ਦੇ ਵਿੱਚ ਇਹਨੂੰ BSTC ਬੋਲਿਆ ਜਾਂਦਾ ਸੀ। ਤਾਂ ਉਸ ਸਮੇਂ ਜੱਜਮੈਂਟ ਦਿੱਤੀ ਕਿ ਕੋਈ ਵੀ ਪੋਸਟ ਹੈ ਉਹਦੇ ਵਿੱਚ ਜੇਕਰ ਭਰਤੀ ਆਉਂਦੀ ਹੈ ਪ੍ਰਾਇਮਰੀ ਦੇ ਵਿੱਚ ਤਾਂ ਉਹਦੇ 'ਚ ਡਿਪਲੋਮਾ ਧਾਰਕ ਪੜ੍ਹਾਉਣਗੇ। ਉਸੇ ਦੇ ਆਧਾਰ 'ਤੇ ਬਾਈ ਇਹਨਾਂ ਨੇ 23 ਤੋਂ ਬਾਅਦ 1.5 ਸਾਲ ਬਾਅਦ ਉਸ ਜੱਜਮੈਂਟ ਨੂੰ ਪੜ੍ਹ ਕੇ ਇਹਨਾਂ ਨੇ ਰੂਲ ਅਮੈਂਡ ਕੀਤੇ, ਜਿਹਦੇ ਵਿੱਚ CPEd ਤੇ DPEd ਨੂੰ ਲਿਆ ਗਿਆ, ਡਿਪਲੋਮੇ ਨੂੰ ਲਿਆ ਗਿਆ।
ਹੂੰ। ਠੀਕ ਹੈ।
ਸਾਡੇ ਲਈ ਵੀ ਰਾਹਤ ਵਾਲੀ ਗੱਲ ਸੀਗੀ ਕਿਤੇ ਨਾ ਕਿਤੇ। ਅਸੀਂ ਸੰਘਰਸ਼ ਬਹੁਤ ਕੀਤਾ ਬਾਈ, ਐਂ ਕਹਿ ਦਈਏ ਵੀ ਸੌਖਾ ਕਰਤਾ ਡਿਪਾਰਟਮੈਂਟ ਨੇ ਜਾਂ ਸਰਕਾਰ ਨੇ, ਬਹੁਤ ਛਿੱਤਰ ਖਾਧੇ ਆ, ਕੁੜੀਆਂ ਦੀਆਂ ਗੁੱਤਾਂ ਬਹੁਤ ਖਿੱਚੀਆਂ ਇਹਨਾਂ ਨੇ, ਬਹੁਤ ਕੁਝ ਹੋਇਆਗਾ।
ਹੂੰ।
ਕਾਫੀ ਲੰਮੇ ਸਮੇਂ ਤੋਂ ਬਾਅਦ 1.5 ਸਾਲ ਬਾਅਦ ਇਹਨਾਂ ਨੇ ਫਰਵਰੀ 25 ਚ ਆ ਕੇ ਇਹਨਾਂ ਨੇ ਰੂਲ ਅਮੈਂਡ ਕੀਤੇ ਆ। ਅਮੈਂਡਮੈਂਟ ਹੋਣ ਤੋਂ ਬਾਅਦ ਸਾਡੇ ਫਿਰ ਧਰਨੇ ਚੱਲੇ ਬਈ, ਲੁਧਿਆਣੇ ਦੀ ਜਿਮਨੀ ਇਲੈਕਸ਼ਨ ਹੋਵੇ, ਕੁੜੀਆਂ ਟੈਂਕੀ 'ਤੇ ਬੈਠੀਆਂ ਰਹੀਆਂ ਲੰਮਾ ਸਮਾਂ। ਫਿਰ ਉਸ ਤੋਂ ਬਾਅਦ ਕੀ ਹੁੰਦਾ ਹੈਗਾ, ਅਸੀਂ ਜੂਨ ਦੇ ਵਿੱਚ ਪੱਕੇ ਧਰਨੇ 'ਤੇ 6ਵੀਂ ਮੰਜ਼ਿਲ 'ਤੇ ਬਹਿ ਜਾਂਦੇ ਹਾਂ ਜਾ ਕੇ।
ਜੀ।
ਲਗਾਤਾਰ ਡਿਪਾਰਟਮੈਂਟ 'ਤੇ ਦਬਾਅ ਬਣਦਾ ਇਸ ਚੀਜ਼ ਦਾ ਕਿ ਇਹਨਾਂ ਦਾ ਰਾਈਟ ਹੈ, ਜਦੋਂ ਵੀ ਕੋਈ ਅਧਿਕਾਰੀ ਆਉਂਦਾ ਅਸੀਂ ਉਹਨੂੰ ਗੱਲ ਸਮਝਾਉਂਦੇ ਹਾਂ, ਅਧਿਕਾਰੀ ਹੱਥ ਖੜ੍ਹੇ ਕਰ ਜਾਂਦਾ। ਸਾਡੇ ਕੋਲੇ ਅਜਿਹੇ ਅਫਸਰ ਵੀ ਆਏ ਮੰਨ ਲਓ ਵੀ ਸੰਬੰਧਿਤ, ਜਦੋਂ ਉਹਨਾਂ ਨੂੰ ਅਸੀਂ ਸਾਰਾ ਮੁੱਦਾ ਦੱਸਦੇ ਸੀ, ਉਹ ਪਤਾ ਕੀ ਕਹਿੰਦੇ ਸੀ? ਕਹਿੰਦੇ ਯਾਰ ਤੁਹਾਨੂੰ ਤਾਂ ਇਸ ਚੀਜ਼ ਦਾ ਵੀ ਪਤਾ ਕਿ ਤੁਹਾਡਾ ਪੇਜ ਜਿਹੜਾ ਭਰਤੀ ਦੇ 550 ਪੇਜ ਬਣਿਆ, 600 ਆਪਣੀ ਭਰਤੀ ਦਾ ਸਾਰਾ, ਕਹਿੰਦੇ ਵੀ ਕੱਲਾ ਕੱਲਾ ਪੇਜ ਤੁਸੀਂ ਆਪ ਕਲੀਅਰ ਕਰਾਇਆ। ਅਸੀਂ ਕੱਲੀ ਕੱਲੀ ਮੀਟਿੰਗ ਡਿਪਾਰਟਮੈਂਟ ਨਾਲ ਕਰਕੇ ਹਰੇਕ ਮੁੱਦੇ 'ਤੇ ਆਪ ਨੇ ਵਿਚਾਰ ਚਰਚਾ ਕੀਤੀ ਹੈ ਅਤੇ ਅਸੀਂ ਕੱਲੀ ਕੱਲੀ ਚੀਜ਼ ਨੂੰ ਕਲੀਅਰ ਕਰਾ ਕੇ ਭਰਤੀ ਇੱਥੋਂ ਤੱਕ ਲੈ ਕੇ ਆਏ ਸੀਗੇ। ਪਰ ਪਤਾ ਨਹੀਂ ਬਾਈ ਜੀ।
ਪਰ ਇਹਦਾ ਵੀ ਕਾਰਨ ਕੀ ਮੰਨਦੇ ਹੋ ਕਿ ਸਰਕਾਰ, ਜਦੋਂ ਸਰਕਾਰ ਦਾ ਇਹਦੇ ਵਿੱਚ ਕੀ ਫਾਇਦਾ ਜਾਂ ਨੁਕਸਾਨ ਹੈ ਜਿਹੜਾ ਖੁਦ ਜਾ ਕੇ ਪਟੀਸ਼ਨ ਵਾਪਸ ਲੈਣੀ, ਇਹਦਾ ਕਾਰਨ ਕੀ ਪਿੱਛੇ ਇਹਦੇ ਮੰਨਦੇ ਹੋ?
ਬਾਈ ਜੀ ਇਹਦੇ ਵਾਲੀ ਤਾਂ ਉਹੀ ਗੱਲ ਹੋ ਗਈ, ਜਾਂ ਤਾਂ ਇਹਨਾਂ ਕੋਲੇ ਪੈਸਾ ਹੈ ਨਹੀਂਗਾ, ਇਹੀ ਗੱਲ ਕਹਿ ਸਕਦੇ ਹਾਂ ਵੀ ਜਾਂ ਤਾਂ ਇਹਨਾਂ ਕੋਲੇ ਪੈਸਾ ਹੈ ਨਹੀਂ, ਜਿਵੇਂ ਪਹਿਲਾਂ ਗੱਲ ਕਰਦੇ ਹੁੰਦੇ ਸੀ ਕਿ ਖਜ਼ਾਨਾ ਖਾਲੀ, ਉਹ ਮਾਨ ਸਾਹਿਬ ਗੱਲ ਕਰਦੇ ਆ, ਕਹਿੰਦੇ ਵੀ ਖਜ਼ਾਨਾ ਖਾਲੀ ਨਹੀਂ, ਖਜ਼ਾਨਾ ਭਰਿਆ, ਨੀਤ ਚੰਗੀ ਹੋਣੀ ਚਾਹੀਦੀ ਆ।
ਹੂੰ।
ਪਰ ਸਾਡੇ ਵਾਸਤੇ ਤਾਂ ਨੀਤ ਜਿਹੜੀ ਆ ਉਹ ਮਾੜੀ ਦਿਖਾਈ ਗਈ ਆ, ਠੀਕ ਹੈ ਨਾ? ਕਿਉਂਕਿ ਜੇਕਰ ਇਹਨਾਂ ਕੋਲੇ ਕੁਝ ਹੁੰਦਾ, ਜੇ ਪੱਲੇ ਹੁੰਦਾ, ਤਾਂ ਇਹ ਕੋਰਟ 'ਚ ਤਾਂ ਲੜਦੇ ਬਈ, ਬਿਨਾਂ ਉਹਦੇ ਤੋਂ ਸਿੱਧਾ ਕੌਣ ਲਿਆਉਂਦਾ ਹੁੰਦਾ ਵਾਪਸ? ਅਸੀਂ ਆਪਦੀ ਧਿਰ ਬਣਦੇ ਉੱਥੇ ਪਹਿਲੀ ਤਰੀਕ ਤੇ ਬਾਈ ਕੋਈ ਵੀ ਜਾ ਕੇ ਧਿਰ ਨਹੀਂ ਬਣ ਸਕਦਾ ਸਿੱਧੀ, ਜੇ ਦੋ ਬੰਦਿਆਂ ਦਾ ਮਸਲਾ ਹੈ। ਅਸੀਂ ਉਸ ਤੋਂ ਬਾਅਦ ਜਦੋਂ ਕੋਈ ਉਹਦੇ ਸੁਣਵਾਈ ਹੁੰਦੀ, ਅਸੀਂ ਦੱਸਦੇ ਵੀ ਇਹਦੇ ਨਾਲ ਅਸੀਂ ਪ੍ਰਭਾਵਿਤ ਹੋਵਾਂਗੇ ਜੀ ਇਸ ਚੀਜ਼ ਦੇ ਨਾਲ। ਸਾਡੇ ਕੋਲੇ ਜਿੰਨੇ ਪ੍ਰੂਫ ਸੀ ਅਸੀਂ ਰੱਖਦੇ, ਉਹ ਦੂਜੀ ਧਿਰ ਰੱਖ ਦਿੰਦੀ, ਗੱਲ ਨਿਬੜ ਗਈ ਸੀਗੀ। ਪਰ ਅਸਲ ਦੇ ਵਿੱਚ ਡਿਪਾਰਟਮੈਂਟ ਨੇ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਾਉਣੇ ਚਾਹੇ ਆ। ਉਹਨਾਂ ਨੇ ਇਹ ਚਾਹਿਆ ਕਿ ਭਰਤੀ ਤਾਂ ਕੋਰਟ ਨੇ ਹੋ ਸਕਦਾ ਵੀ ਲਮਕ ਜੇ, ਪਰ ਸਾਡਾ ਸਾਲ ਰਹਿ ਗਿਆ, ਅਸੀਂ ਬਚ ਜਾਂਗੇ ਇਸ ਗੱਲੋਂ। ਅਸੀਂ ਦੋਨੇ ਧਿਰਾਂ ਨੂੰ ਕਹਿ ਸਕਦੇ ਹਾਂ, ਸਾਨੂੰ ਵੋਟਾਂ ਪਾਓ 27 ਦੇ ਵਿੱਚ ਤੇ ਅਸੀਂ ਤੁਹਾਡੀ ਸਰਕਾਰ ਬਣਾਵਾਂਗੇ, ਠੀਕ, ਅਸੀਂ ਸਰਕਾਰ ਬਣਾਵਾਂਗੇ ਤੇ ਤੁਹਾਡੀਆਂ ਭਰਤੀਆਂ ਦਾ ਹੱਲ ਕਰਾਂਗੇ।
ਹਾਂ ਜੀ
ਪਰ ਅਸਲ ਦੇ ਵਿੱਚ ਬਾਈ ਜੀ ਸੱਚ ਕੀ ਹੈਗਾ, ਉਹ ਤੁਹਾਨੂੰ ਇਸ ਗੱਲ ਦਾ ਬਿਲਕੁਲ ਪਤਾ ਹੈਗਾ, ਕਿਉਂਕਿ ਭਰਤੀ ਨੂੰ ਰੋਕਣ ਦੇ ਲਈ ਇਹ ਜਿਹੜਾ ਇਹ ਰਾਹ ਅਪਣਾਇਆ ਗਿਆ ਡਿਪਾਰਟਮੈਂਟ ਦੇ ਵੱਲੋਂ, ਕਿਉਂਕਿ ਆਪ ਰੂਲ ਬਣਾ ਕੇ ਇੱਕ IA ਅਫਸਰ ਰੂਲ ਬਣਾਉਂਦੇ ਆ ਬਾਈ, ਚਾਹੇ ਕੋਈ ਵੀ ਹੋਵੇ, ਹੈ ਨਾ, IAS ਅਫਸਰ ਰੂਲ ਬਣਾਉਂਦੇ ਆ, ਤਾਂ ਉਹ IAS ਅਫਸਰ ਬਹੁਤ ਸਾਰੀਆਂ ਚੀਜ਼ਾਂ ਉਹ ਮੇਰੇ ਕਹੇ ਜਾਂ ਮੇਰੀ ਯੂਨੀਅਨ ਦੇ ਕਹੇ ਜਾਂ ਉਹ ਬਾਹਰ ਨਾਅਰੇ ਲੱਗਦਿਆਂ ਨੂੰ ਦੇਖ ਕੇ ਤਾਂ ਨਹੀਂ ਰੂਲ ਬਣਾਉਂਦੇ।
ਜੀ
ਉਹਨਾਂ ਨੇ ਜਿੰਨੀਆਂ ਗੱਲਾਂ ਕਰਨੀਆਂ ਸੰਵਿਧਾਨਕ ਤਰੀਕੇ ਨਾਲ ਕਰਨੀਆਂ ਨੇ। ਜਿਹੜੀ ਵੀ ਕੋਈ ਸੋਧ ਹੋਈ ਹੈ, ਜਿਹੜੀ ਵੀ ਕੋਈ ਅਮੈਂਡਮੈਂਟ ਹੋਈ ਹੈ, ਉਹਨਾਂ ਨੇ ਆਪਦੇ ਸੰਵਿਧਾਨਕ ਤਰੀਕੇ ਦੇ ਨਾਲ ਕਰਨੀ ਹੈ, ਕਿਹੜੀ ਧਾਰਾ ਕੀ ਕਹਿੰਦੀ ਆ, ਕਿਹੜੀ ਧਾਰਾ ਕੀ ਕਹਿੰਦੀ ਹੈ। ਤਾਂ ਉਹਨਾਂ ਰੂਲਾਂ ਨੂੰ ਜੇਕਰ ਉਹ ਰੂਲ ਗਲਤ ਬਣੇ ਤਾਂ ਕਿਉਂ ਬਣੇ? ਅਸੀਂ ਕਹਿੰਦੇ ਆ ਬਈ ਉਹ ਰੂਲ ਬਿਲਕੁਲ ਸਹੀ ਸੀ, ਜਿਨ੍ਹਾਂ ਨੇ ਵੀ ਬਣਾਏ ਉਹ ਬਿਲਕੁਲ ਰੂਲ ਸਹੀ ਬਣੇ ਹੋਏ ਸੀਗੇ। ਕਿਉਂਕਿ ਸਾਡੇ ਕੋਲੇ ਵੀ ਬਹੁਤ ਕੁਛ ਹੈ, ਅਸੀਂ ਡਿਪਾਰਟਮੈਂਟ ਨੂੰ ਦੱਸਾਂਗੇ ਜਾ ਕੇ।
ਜੀ
ਅਤੇ ਇਹ ਵੀ ਕਹਿ ਸਕਦੇ ਹਾਂ ਕਿ ਕੇਂਦਰ ਦੀਆਂ ਏਜੰਸੀਆਂ ਨੇ ਜਿੰਨੀਆਂ ਵੀ ਸਿੱਖਿਆ ਨਾਲ ਸੰਬੰਧਿਤ, ਹੋਰ ਮਾਹਰ ਪੰਜਾਬ ਦੇ ਵਿੱਚ ਬਹੁਤ ਮਾਹਰ ਬੈਠੇ ਸਿੱਖਿਆ ਮਾਹਰ, ਉਹਨਾਂ ਦੀ ਵੀ ਰਾਏ ਲੈਣੀ ਬਣਦੀ ਹੈ ਬਈ। ਠੀਕ ਹੈ ਜੀ, ਇਹੀ ਗੱਲ ਆ। ਕਿਉਂਕਿ ਪੰਜਾਬ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ, ਹੁਣ ਸਾਡਾ ਵੀ ਮੋਹਾਲੀ ਧਰਨਾ ਚੱਲ ਰਿਹਾ ਪੱਕੇ ਤੌਰ 'ਤੇ, ਉੱਥੇ 6-7 ਦਿਨ ਹੋ ਗਏ ਸਾਨੂੰ ਬੈਠਿਆਂ ਨੂੰ, ਪਰ ਸਾਡੀ ਕੋਈ ਸੁਣਵਾਈ ਨਹੀਂ ਹੈਗੀ।
ਜੀ
ਕਿਉਂਕਿ ਸਰਕਾਰ ਨੇ ਆਉਣ ਤੋਂ ਪਹਿਲਾਂ ਇਹੀ ਗੱਲਾਂ ਕਹੀਆਂ ਸੀ ਕਿ ਅਸੀਂ ਟੈਂਕੀਆਂ 'ਤੇ ਨਹੀਂ ਚੜ੍ਹਨ ਦਿੰਦੇ। ਤੁਸੀਂ ਸੁਣਿਆ ਹੋਊਗਾ ਜਦੋਂ ਪਹਿਲੀ ਵਾਰ ਧੂਰੀ ਇੱਥੇ ਗਏ ਨੇ ਮੁੱਖ ਮੰਤਰੀ ਸਾਹਿਬ, ਸੰਗਰੂਰ ਆਏ ਆ, ਮੰਨ ਲਓ ਤਾਜਪੋਸ਼ੀ ਤੋਂ ਪਹਿਲਾਂ ਉਹਨਾਂ ਨੇ ਇਹ ਕਿਹਾ ਸੀ ਵੀ ਜਿਹੜੀ 2022 'ਚ ਸਰਕਾਰ ਬਣੂਗੀ ਉਹ ਜਿਹੜੀ ਹੈਗੀ ਆ ਵੀ ਉਹ ਚੁੱਲ੍ਹਿਆਂ ਦੀ ਗੱਲ ਕਰੂਗੀ ਤੁਹਾਡਿਆਂ ਦੀ, ਅਸੀਂ ਟਿਫਨ ਫੜਾਵਾਂਗੇ ਟੀਕੇ ਖੋਹ ਕੇ।
ਜੀ ਜੀ ਹੂੰ
ਪਰ ਅਸਲ ਦੇ ਵਿੱਚ ਇਹ ਬੱਚਿਆਂ ਦਾ ਵੀ ਹੱਕ ਖੋਹਿਆ ਗਿਆ ਬਾਈ ਜੀ। ਪ੍ਰਾਇਮਰੀ ਵਾਲਿਆਂ ਨੂੰ ਪਹਿਲੀ ਵਾਰੀ ਟੀਚਰ ਮਿਲਣ ਜਾ ਰਹੇ ਸੀਗੇ, ਇਹਨਾਂ ਨੂੰ ਐਂ ਵੀ ਠੰਡੇ ਵਾਸਤੇ ਕੰਮ ਪਾ ਦਾਂਗੇ, 8 ਮਹੀਨੇ 9 ਮਹੀਨੇ ਤਾਂ ਅਸੀਂ ਕਮੇਟੀ ਨਹੀਂ ਬਿਠਾਉਣੀ, ਆਏ ਕਿਹੜੇ ਕਹਿ ਦਿਆ ਕਰਾਂਗੇ, ਇੰਨੇ ਨੂੰ ਸਰਕਾਰ ਦਾ ਜਿਹੜਾ ਸਮਾਂ ਨੇੜੇ ਲੱਗ ਜੂਗਾ।
ਹੂੰ ਇਹਦੇ ਵਿੱਚ ਬਾਈ ਕਿਤੇ ਇਹ ਵੀ ਤੇ ਨਹੀਂ ਕਿ ਜਿਹੜੀ ਸਰਕਾਰ ਪਿਛਲੀ ਦੀ ਇਹ ਭਰਤੀ ਹੈ ਕਿਤੇ ਨਾਮ ਉਹਨਾਂ ਦਾ ਹੁੰਦਾ ਹੋਵੇ ਕਿ ਉਹਨਾਂ ਨੇ ਭਰਤੀ ਕੱਢੀ ਸੀ ਵੀ ਅਸੀਂ ਤਾਂ ਵੀ ਰੋਕ ਲਈਏ, ਇਹ ਵੀ
ਬਾਈ ਜੀ ਇਹ ਵੀ ਹੋ ਸਕਦਾ ਹੈਗਾ, ਕਿਉਂਕਿ ਜਿੰਨੀਆਂ ਅੱਜ ਤੱਕ ਜਿੱਦੇ ਦੀ ਸਰਕਾਰ ਆਈ ਆ, ਇੱਕ ਵੀ ਸਿੱਖਿਆ ਮਹਿਕਮੇ ਨਾਲ ਸੰਬੰਧਿਤ ਇਹਨਾਂ ਨੇ ਭਰਤੀ ਨਹੀਂ ਦਿੱਤੀ ਜੀ। ਕੋਈ ਨੋਟੀਫਿਕੇਸ਼ਨ ਦਿਖਾ ਸਕਦਾ ਕੋਈ ਵੀ ਬੰਦਾ ਕਹਿ ਸਕਦਾ।
ਕੱਢੀ ਹੋਈ ਨਹੀਂ ਇਹਨਾਂ ਨੇ।
ਬਾਕੀ 50-50 ਹਜ਼ਾਰ ਦੇ ਜਿਹੜੇ ਫਲੈਕਸ ਲੱਗਦੇ ਨੇ, ਬੋਰਡ ਲੱਗਦੇ ਨੇ, ਮੰਨ ਲਓ ਵੱਡੇ ਸਾਡੀਆਂ ਜਿਹੜੀਆਂ PTI ਦੀਆਂ ਪੋਸਟਾਂ ਸੀ 2000, ਇਹਨਾਂ ਨੇ ਬਈ ਇੰਨੀ ਐਡ ਕੀਤੀ ਇਹਨਾਂ ਦੀ ਪੇਜਾਂ 'ਤੇ, ਗੌਰਮੈਂਟ ਦੇ ਪੇਜਾਂ 'ਤੇ, ਆਪ ਦੇ ਪੇਜਾਂ 'ਤੇ 2000 PTI ਮਿਲਣਗੇ, ਵੱਡੇ ਵੱਡੇ ਫਲੈਕਸ, ਵੱਡੇ ਵੱਡੇ ਬੈਨਰ ਲਾਏ ਆ। ਉਸ ਤੋਂ ਬਾਅਦ ਲਾਸਟ ਦੇ ਵਿੱਚ ਆਪਦੀ ਵਾਹ ਵਾਹ ਖੱਟ ਕੇ 2000 ਤਾਂ ਬਈ ਉਹ 50,000 'ਚ ਐਡ ਕਰ ਲਈ ਇਹਨਾਂ ਨੇ, 48 ਤੋਂ 50,000 ਬਣ ਗਈ। ਪਰ ਅਸਲ ਦੇ ਵਿੱਚ ਫਿਰਦੇ ਕਿੱਥੇ ਤੁਹਾਡੇ ਸਾਹਮਣੇ ਆ, ਧੱਕੇ ਖਾਂਦੇ ਫਿਰਦੇ ਆ ਨੌਜਵਾਨ। ਬਹੁਤ ਸਾਰੇ ਬੱਚੇ ਇੱਦਾਂ ਦੇ ਨੇ ਜਿਹੜੇ ਮੈਂਟਲੀ ਤੌਰ 'ਤੇ ਪਰੇਸ਼ਾਨ ਹੋਏ ਨੇ ਜਿੱਦਣ ਇਹ ਫੈਸਲਾ ਆਇਆ ਗਾ। ਅਸਲ ਦੇ ਵਿੱਚ ਕੁੜੀਆਂ ਵਾਸਤੇ ਤਾਂ ਖਾਸ ਤੌਰ 'ਤੇ ਸੀ, ਕਿਉਂਕਿ ਬਈ ਹਰੇਕ ਬੱਚੇ ਦੀ ਆਪਦੀ ਉਮਰ ਹੈ, ਹੈ ਨਾ।
ਜੀ।
ਤਾਂ ਮੰਨ ਲਓ ਵੀ ਇੰਨਾ ਜਵਾਕਾਂ ਨੇ ਉਸ ਦਿਨ ਇਸ ਚੀਜ਼ ਦਾ ਮਲਾਲ ਕੀਤਾ ਕਿ ਅਸੀਂ 9 ਸਾਲਾਂ ਬਾਅਦ ਭਰਤੀ ਲਈ ਸੀ, ਸਰਕਾਰ ਸਾਨੂੰ ਗਲਤੀ ਤਾਂ ਦੱਸ ਦਿੰਦੀ। ਅੱਜ ਵੀ ਅਸੀਂ ਗਲਤੀ ਪੁੱਛਦੇ ਹਾਂ ਡਿਪਾਰਟਮੈਂਟ ਦੇ ਵਿੱਚ ਜਾ ਕੇ ਵੀ ਸਾਡੀ ਗਲਤੀ ਦੱਸੋ ਕੀ ਆ, ਉਹਨਾਂ ਨੂੰ ਜਵਾਬ ਹੀ ਨਹੀਂ ਆਉਂਦਾ ਬਾਈ ਕੋਈ। ਅਸੀਂ ਤਰਕ ਨਾਲ ਗੱਲ ਕਰਦੇ ਹਾਂ, ਤਰਕ ਨਾਲ ਹਰੇਕ ਚੀਜ਼ ਦਾ ਹੱਲ ਹੈ, ਅਸੀਂ ਤਰਕ ਨਾਲ ਗੱਲ ਕਰਦੇ ਹਾਂ, ਉੱਥੇ ਕੋਈ ਜਵਾਬ ਹੀ ਨਹੀਂ ਆਉਂਦਾ।
ਫਿਰ ਜਿਹੜਾ ਸਿੱਖਿਆ ਮਾਡਲ ਦੀ ਸਰਕਾਰ ਗੱਲ ਕਰਦੀ ਹੈ ਲਗਾਤਾਰ ਕਿ ਸਿੱਖਿਆ ਮਾਡਲ ਅਸੀਂ ਲੈ ਕੇ ਆਂਦਾ, ਫਿਰ ਉਹ ਮਾਡਲ ਬਣੂਗਾ ਕਿਵੇਂ ਜੇਕਰ ਪੜ੍ਹਾਉਣ ਵਾਲੇ ਹੀ ਨਾ ਹੋਏ ਤਾਂ?
ਮਾਡਲ ਬਾਈ ਤੁਸੀਂ ਪਿੱਛੇ ਜੇ ਦੇਖਿਆ ਹੀ ਹੈ, ਸਕੂਲਾਂ ਦੇ ਵਿੱਚ ਜਿਹੜੀਆਂ 3-3 ਸਾਲ ਪੁਰਾਣੀਆਂ ਕੰਧਾਂ ਸੀਗੀਆਂ, ਉਹਨਾਂ 'ਤੇ ਰੰਗ ਕਰਕੇ ਇਹਨਾਂ ਦੇ ਪਿੰਡਾਂ ਦੇ ਸਮਰਥਕ ਉੱਥੇ ਖੜ੍ਹ ਜਾਂਦੇ ਸੀਗੇ ਜਾ ਕੇ।
ਜੀ।
ਉਹ ਆਉਂਦਾ ਸੀਗਾ ਕੋਈ ਨਾ MLA ਆ ਗਿਆ ਜਾਂ ਕੋਈ ਇਹਨਾਂ ਦਾ ਕੋਈ ਵੀ ਆ ਗਿਆ, ਆ ਕੇ ਉਹਨਾਂ ਨੇ ਨਾਲ ਦੀ ਨਾਲ ਰਿਬਨ ਖਿੱਚਣਾ ਸੀ। ਇਹ ਜੀ ਸਿੱਖਿਆ ਮਾਡਲ ਹੈ ਜੀ, ਕੰਧਾਂ ਮਾਡਲ ਨਹੀਂ ਹੁੰਦੀਆਂ ਬਈ। ਰੰਗ ਦੀ ਬਾਲਟੀ ਨਾਲ ਸਕੂਲ ਜਿਹੜੇ ਹੈਗੇ ਆ ਸਿੱਖਿਆ ਕ੍ਰਾਂਤੀ ਨਹੀਂ ਆਉਂਦੀ, ਇਹ ਗੱਲ ਸਾਫ਼ ਹੈ। ਕਿਉਂਕਿ ਪੰਜਾਬ ਦੇ ਵਿੱਚ ਜੇ ਪੰਜਾਬ ਨੂੰ ਲੈ ਕੇ ਚੱਲੀਏ, ਇਹ ਨਸ਼ੇ ਦੀ ਗੱਲ ਕਰਦੇ ਆ ਬਈ, ਤਾਂ ਨਸ਼ਾ ਤਾਂ ਬਈ ਪ੍ਰਾਇਮਰੀ ਪੱਧਰ ਦੇ ਜਿਹੜੇ ਸਕੂਲ ਨੇ ਨਾ, ਜਦੋਂ ਬੱਚਾ ਕਿਸੇ ਗੇਮ ਦੇ ਵਿੱਚ ਪਊਗਾ ਆਟੋਮੈਟਿਕਲੀ ਤੁਹਾਨੂੰ ਪਤਾ ਹੀ ਆ, ਤਾਂ ਉਹ ਬੱਚਿਆਂ ਨੂੰ ਇਸ ਚੀਜ਼ ਦੀ ਜਦੋਂ ਚਿਣਗ ਲੱਗਦੀ ਹੈ ਨਾ, ਤਾਂ ਉਹ ਬੱਚਾ ਬਹੁਤ ਸਾਰੇ ਪਾਸੋਂ ਹਟ ਜਾਂਦਾ।
ਜੀ। ਹੂੰ। ਬਿਲਕੁਲ।
ਅਸੀਂ ਵੀ ਇਸ ਤਰ੍ਹਾਂ ਦੇ ਸੀ ਬਈ, ਮੈਂ ਪਹਿਲਾਂ ਮੋਨਾ ਸੀਗਾ, ਫਿਰ ਜਿਵੇਂ ਜਿਵੇਂ ਗੇਮ ਦੇ ਵਿੱਚ ਪਈ ਗਏ, ਮੈਂ ਗੱਤਕਾ ਵੀ ਕੀਤਾ, ਤਾਂ ਉਸ ਤਰੀਕੇ ਬੰਦੇ ਦੀ ਛਵੀ ਬਣ ਜਾਂਦੀ ਆ। ਤਾਂ ਬੱਚਿਆਂ ਨੂੰ ਜੇਕਰ ਇੱਕ ਗਰਾਊਂਡ ਮਿਲੂਗਾ, ਇੱਕ ਟੀਚਰ ਮਿਲੂਗਾ, ਤਾਂ ਉਹਨਾਂ ਬੱਚਿਆਂ ਦੇ ਵਿੱਚ ਅਜਿਹਾ ਸੁਧਾਰ ਆ ਜਾਣਾ ਕਿ ਆਉਣ ਵਾਲੇ ਟਾਈਮ ਦਾ ਭਵਿੱਖ ਬਹੁਤ ਉੱਚੀ ਤਰ੍ਹਾਂ ਰੋਸ਼ਨ ਹੋਊਗਾ ਅਤੇ ਓਲੰਪਿਕ ਦੇ ਵਿੱਚ ਮੈਡਲ ਆਉਣ ਦੀ ਵੀ ਜਿਹੜੀ ਸਾਡੀ ਤਜਵੀਜ਼ ਬਣੂਗੀ ਬਾਈ। ਹਾਂਜੀ, ਇਹੀ ਚੀਜ਼ ਹੈ।
ਹੁਣ ਤੁਹਾਡਾ ਜਿਹੜਾ ਧਰਨਾ ਉਹ ਲਗਾਤਾਰ ਚੱਲਦਾ, ਤੁਸੀਂ ਆਖਿਆ ਕਿ ਸੁਣਵਾਈ ਕੋਈ ਨਹੀਂ ਹੈ, ਫਿਰ ਕੀ ਲੱਗਦਾ ਕਿ ਸੁਣਵਾਈ ਕਰੂਗਾ ਕੌਣ ਤੁਹਾਡੀ ਇਸ ਤੋਂ?
ਅੱਜ ਵੀ ਬਾਈ 250-300 ਬੰਦਾ ਬੈਠਾ ਹੈਗਾ ਉੱਥੇ ਬਿਲਡਿੰਗ ਦੇ ਵਿੱਚ ਸਾਰੀ 'ਚ।
ਹਾਂ।
ਜੇ ਕੋਈ ਮਾੜਾ ਜਿਹਾ ਬੋਲਦੇ ਆ, ਮੈਡਮ ਕਹਿੰਦੇ ਇਹਨਾਂ ਨੂੰ ਚੁੱਪ ਕਰਾਓ।
ਅੱਛਾ।
ਠੀਕ ਹੈ ਜੀ, ਮਾੜਾ ਜਿਹਾ ਅਸੀਂ ਆਪਦੀ ਯੂਨੀਅਨ ਨੂੰ ਵੀ ਸਪੀਚ ਦਿੰਦੇ ਇਹਨਾਂ ਨੂੰ ਚੁੱਪ ਕਰਾਓ। ਜਦੋਂ ਉੱਥੇ ਬਹਿੰਦੇ ਹਾਂ ਜਾ ਕੇ, ਪਰਚੇ ਦੀਆਂ ਧਮਕੀਆਂ, ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਬੋਲੀਆਂ ਜਾਂਦੀਆਂ ਨੇ।
ਹੂੰ।
ਅਤੇ ਇਸ ਤਰੀਕੇ ਸਾਨੂੰ ਕਈ ਕਈ ਜਿਹੜੇ ਹੈਗੇ ਨੇ ਨਾ ਮੁਲਾਜ਼ਮ ਇਸ ਤਰ੍ਹਾਂ ਦੇ ਮਿਲੇ ਨੇ ਵੀ ਯਾਰ ਤੁਸੀਂ ਖੇਤੀ ਕਰ ਲਓ, ਇਸ ਤਰੀਕੇ ਦੀਆਂ ਗੱਲਾਂ ਵੀ ਕੀਤੀਆਂ ਜਾਂਦੀਆਂ ਨੇ ਵੀ ਤੁਸੀਂ ਖੇਤੀ ਕਰ ਲਓ ਯਾਰ।
ਹੂੰ। ਠੀਕ ਹੈ।
6 ਲੱਖ ਰੁਪਈਆ ਬਈ ਮੈਂ ਆਪਦੀ ਪੜ੍ਹਾਈ 'ਤੇ ਲਾਇਆ, ਪੂਰਾ 6 ਲੱਖ ਲੱਗ ਗਿਆ ਹੁਣ ਤੋਂ ਪਹਿਲਾਂ, 12ਵੀਂ ਤੋਂ ਬਾਅਦ। ਪਹਿਲਾਂ ਤਾਂ ਘਰ ਦੇ ਪੜ੍ਹਾਉਂਦੇ ਹੁੰਦੇ ਆ, ਉਸ ਤੋਂ ਬਾਅਦ ਜੇ ਬੰਦਾ ਆਪ ਕਰੇ 6 ਲੱਖ ਰੁਪਇਆ ਪੜ੍ਹਾਈ 'ਤੇ ਲੱਗ ਗਿਆ ਹੁਣ ਤੱਕ ਦਾ, ਜਿਹੜੇ ਹੁਣ ਦੇ ਜਿੰਨੇ ਖਰਚੇ ਹੋਏ ਆ ਬਈ ਉਹ 6 ਲੱਖ ਦਾ ਹਿਸਾਬ ਕੌਣ ਦੇਊਗਾ?
ਹੂੰ।
ਸਾਡੀ ਭਰਤੀ ਦੇ ਵਿੱਚ ਜ਼ਿਆਦਾਤਰ ਐਸਸੀ ਬੱਚਿਆਂ ਨੇ ਜਿਹੜਾ ਇਹ ਕੋਰਸ ਕੀਤਾ ਹੋਇਆ, ਕਿਉਂਕਿ ਅਸੀਂ ਯੂਨੀਅਨ ਦੇ ਨੁਮਾਇੰਦੇ ਹਾਂ, ਅਸੀਂ 10-15 ਜਣੇ ਅੱਗੇ ਲੱਗੇ ਹੋਏ ਹਾਂ, ਸਾਨੂੰ ਹਰੇਕ ਚੀਜ਼ ਦੀ ਸਮਝ ਹੈ।
ਜੀ।
ਉਹ ਸਮਾਜ ਵਿਚਾਰੇ ਜੂਨ ਦੇ ਮਹੀਨੇ 'ਚ ਜਦੋਂ ਸਾਡਾ ਧਰਨਾ ਲੱਗਿਆ ਹੋਇਆ ਸੀ ਬਾਈ, ਉਸ ਸਮੇਂ ਨਾ ਉਹ ਝੋਨਾ ਲਾ ਕੇ 5 ਦਿਨ ਝੋਨਾ ਲਾ ਕੇ 2 ਦਿਨ ਬਹਿ ਗਏ, ਜਾ ਕੇ 3 ਦਿਨ ਬਹਿ ਗਏ। ਇਸ ਤਰੀਕੇ ਦੇ ਜਵਾਕ ਨੇ, ਉਹ ਜਵਾਕਾਂ ਦੇ ਚਾਅ ਸੀਗੇ। ਉਹਨਾਂ ਨੂੰ ਇਹ ਸੀਗਾ ਵੀ ਅਸੀਂ 9 ਸਾਲ ਦੇ ਵਿੱਚ 18 ਦਿਨ ਸਾਹ ਲਿਆ ਬਾਈ ਪੂਰਾ ਸੌਖਾ ਸਾਡੀ ਸੁਰਤ ਹਮੇਸ਼ਾ ਭਰਤੀ ਦੇ ਵਿੱਚ ਰਹਿੰਦੀ ਸੀ, ਅੱਜ ਫਲਾਨੇ ਥਾਂ ਤੇ ਮੰਤਰੀ ਨੇ ਆਉਣਾ, ਅੱਜ ਆਹ 3 ਛੁੱਟੀਆਂ ਲੰਘੀਆਂ ਬਈ ਆਜ਼ਾਦੀ ਵਾਲੀਆਂ, ਸਾਨੂੰ ਕੋਈ ਆਜ਼ਾਦੀ ਨਹੀਂ ਸੀ।
ਜੀ। ਜੀ।
ਅਸੀਂ ਡਿਪਾਰਟਮੈਂਟ ਦੀ ਬਿਲਡਿੰਗ ਦੇ ਵਿੱਚ ਅੰਦਰ ਬੰਦ ਸੀਗੇ, ਥੱਲੇ ਪੁਲਿਸ ਲਾਈ ਹੋਈ ਸੀਗੀ ਕਿ ਵੀ 15 ਅਗਸਤ ਤੱਕ ਕੋਈ ਇਸ ਤਰੀਕੇ ਦੀ ਨਾ ਕਰਨ। ਆਗੂ ਸੀਗੇ, ਉਹਨਾਂ ਨੂੰ ਘਰਾਂ ਦੇ ਵਿੱਚੋਂ ਚੱਕਿਆ ਗਿਆ ਬਈ। ਵੀ ਇਸ ਤਰੀਕੇ ਦੇ ਹਾਲਾਤ ਨੇ। ਜੇਕਰ ਆਜ਼ਾਦੀ ਹੈ ਤਾਂ ਫਿਰ 2 ਦਿਨ ਪਹਿਲਾਂ ਆਗੂਆਂ ਨੂੰ ਕਿਉਂ ਚੱਕਿਆ ਜਾਂਦਾ? ਫਿਰ ਉਹਨਾਂ ਨੂੰ ਆਜ਼ਾਦੀ ਨਾਲ ਗੱਲ ਰੱਖਣ ਦਿਓ। ਜੇਕਰ ਕੋਈ ਇਸ ਤਰ੍ਹਾਂ ਦੇ ਤੁਹਾਨੂੰ ਅੱਤਵਾਦੀ ਲੱਗਦੇ ਆ ਤਾਂ ਉਹ ਤਾਂ ਲੋਕਾਂ ਨੇ ਵੀ ਦੱਸ ਦੇਣਾ ਵੀ ਇਹ ਅੱਤਵਾਦੀ ਨੇ। ਸਾਡਾ ਬਈ 18 'ਚ ਜਦੋਂ ਜਥੇਬੰਦੀ ਬਣਾਈ ਆ, 19 'ਚ ਸਾਡਾ ਇੱਕ ਨਾਅਰਾ ਸੀਗਾ ਕਿ ਜਾਂ ਸਾਨੂੰ ਰੁਜ਼ਗਾਰ ਦਿਓ ਜਾਂ ਫਿਰ ਗੋਲੀ ਮਾਰ ਦਿਓ, ਅਸੀਂ ਤੁਹਾਡੇ ਪੰਜਾਬ ਦਾ ਯੂਥ ਹਾਂ, ਅਸੀਂ ਤੁਹਾਡੇ ਨਾਲ ਹਮੇਸ਼ਾ ਇਸ ਮੁੱਦੇ 'ਤੇ ਗੱਲ ਕਰਨੀ ਹੈ। ਅਸੀਂ ਜਿੰਨਾ ਪੜ੍ਹਾਇਆ ਤੁਹਾਡੇ ਕਾਲਜਾਂ 'ਚੋਂ ਪੜ੍ਹੇ ਹਾਂ ਬਾਈ। ਜਿਹੜਾ ਇਹ ਕੋਰਸ ਕਰਾਉਂਦੀ ਹੈ ਨਾ DPEd, ਇਹ SCERT ਕਰਾਉਂਦੀ ਹੈ, ਜਿਹੜੀ ਸਟੇਟ ਦੀ ਆਪਦੀ ਸੰਸਥਾ ਹੈ।
ਜੀ,
ਮੈਡਮ ਦਾ ਦਫ਼ਤਰ ਇੱਥੇ ਹੈ, ਜਿਹੜੀ ਡਾਇਰੈਕਟਰ ਨੇ ਭਰਤੀ ਕਰਨੀ ਹੈ। ਆਹ ਗੈਲਰੀ ਹੈ, ਇੱਥੇ ਦਫ਼ਤਰ ਜਿਹੜਾ ਕਹਿ ਸਕਦੇ ਆ ਵੀ SCERT ਦਾ, ਇੱਥੋਂ ਕੋਰਸ ਚੱਲ ਰਿਹਾ। ਉਹ ਕੋਰਸ ਵਾਲੇ ਇਹ ਗੱਲ ਨੂੰ ਮੰਨਦੇ ਆ, ਕਹਿੰਦੇ ਤੁਹਾਡਾ ਡੈਮੋਕ੍ਰੈਟਿਕ ਹੱਕ ਹੈ, ਇਹ ਤੁਹਾਡਾ ਹੱਕ ਹੈ, ਪਰ ਮੈਡਮ ਕਹਿੰਦੇ ਵੀ ਇਹ ਰੂਲ ਰੋਂਗ ਬਣੇ ਹੋਏ ਆ।
ਹੂੰ
ਸਾਨੂੰ ਦੱਸਣ ਵੀ ਰੂਲਾਂ ਦੇ ਵਿੱਚ ਆਹ ਚੀਜ਼ ਹੈ।
ਹਾਂ
ਉਦੋਂ ਬਾਅਦ ਤਾਂ ਬੜੀਆਂ ਅਮੈਂਡਮੈਂਟਾਂ ਹੋਈਆਂ ਨੇ, ਉਹ ਤਾਂ ਡਿਪਾਰਟਮੈਂਟ ਨੇ ਪੜ੍ਹੀਆਂ ਨੇ।
ਹੂੰ ਬਾਕੀ ਰੂਲ ਬਣਾਉਣੇ ਨਾ ਬਣਾਉਣੇ ਤਾਂ ਸਰਕਾਰ ਦਾ ਕੰਮ ਹੈ, ਤੁਹਾਡਾ ਵਿੱਚ ਕੀ ਹੈ?
ਸਰਕਾਰ ਦਾ ਕੰਮ ਹੈ ਨਾ। ਪਰ ਅਸੀਂ ਤਾਂ ਬਈ ਜੀ ਫੇਰ ਵੀ ਜਿੰਨੀ ਸਾਨੂੰ ਪਰਮਾਤਮਾ ਨੇ ਸਮਝ ਦਿੱਤੀ ਹੈ, ਜਿੰਨੇ ਸਾਡੇ ਬੰਦਿਆਂ ਨੂੰ ਸਮਝ ਦਿੱਤੀ ਹੈ, ਸਾਡੇ ਮੁੰਡੇ ਦਿਨ ਰਾਤ ਲਗਾਤਾਰ ਕਿਤਾਬਾਂ ਕਾਲੀਆਂ ਕੀਤੀਆਂ ਉਹਨਾਂ ਨੇ।
ਜੀ
ਜਿਹੜੀ PDF ਆ ਗਈ, ਜਿਹੜਾ ਕੁਛ ਆ ਗਿਆ ਲਗਾਤਾਰ ਜਿਹੜਾ, ਅਸੀਂ ਤਾਂ ਫਿਰ ਵੀ ਡਿਪਾਰਟਮੈਂਟ ਨੂੰ ਪਹਿਲਾਂ ਭਰਤੀ ਹੋਣ ਤੋਂ ਪਹਿਲਾਂ ਉਹਨਾਂ ਨੂੰ ਦੱਸਿਆ ਸੀਗਾ ਵੀ ਆਹ ਆਹ ਚੀਜ਼ਾਂ ਦੀਆਂ ਪਰੇਸ਼ਾਨੀਆਂ ਆਉਣਗੀਆਂ, ਪਹਿਲਾਂ ਦੱਸਤਾ ਸੀ ਅਸੀਂ।
ਜੀ
ਜਿੱਥੇ ਵੀ ਕੋਈ ਡਿਸੇਬਿਲਟੀ ਦਾ ਮਸਲਾ ਸੀ ਜਾਂ ਕੋਈ ਵੀ ਮਸਲਾ ਸੀ, ਹਰ ਮੁੱਦੇ 'ਤੇ ਡਿਪਾਰਟਮੈਂਟ ਨੇ ਬਣਦਾ ਰੋਲ ਨਹੀਂ ਨਿਭਾਇਆ, ਯੂਨੀਅਨ ਨੇ ਨਿਭਾਇਆ। ਯੂਨੀਅਨ ਨੇ 2600 ਪੇਜ ਦੀ PDF ਆ ਬਈ ਉਹ ਜਿਹੜੀ ਡਿਸੇਬਿਲਟੀ ਦੀ ਹੈ, ਜਿਹੜਾ ਕੋਟਾ ਬਣਾਇਆ ਸੈਂਟਰ ਨੇ। ਅਸੀਂ ਪੜ੍ਹ ਪੜ੍ਹ ਕੇ ਉਹਨਾਂ ਨੂੰ ਜਿਹੜੇ ਤੱਥ ਰੱਖੇ ਉਹਨਾਂ ਦੇ ਸਾਹਮਣੇ ਕਿ ਬਈ ਇਹ ਜਿਹੜੇ ਤੱਥ ਨੇ ਇਹਨਾਂ 'ਤੇ ਵਿਚਾਰ ਕਰ ਲਓ। ਲਗਾਤਾਰ ਜਦੋਂ ਅਸੀਂ ਸੰਘਰਸ਼ ਕਰਦੇ ਰਹੇ ਕਰਦੇ ਰਹੇ, ਲਾਸਟ 'ਤੇ ਟਾਈਮ ਆ ਬਹੁਤੇ ਬੰਦੇ ਤਾਂ ਬਈ ਓਵਰੇਜ ਹੋ ਜਾਣੇ ਆ। ਆਪਣੀ ਯੂਨੀਅਨ ਦੇ ਜਨਰਲ ਸਕੱਤਰ ਤੋਂ ਲੈ ਕੇ ਬਹੁਤ ਸਾਰਾਂ ਦੇ ਬੰਦੇ ਇੱਦਾਂ ਦੇ ਨੇ ਜਿਨ੍ਹਾਂ ਦੇ 3-3 ਮਹੀਨੇ ਏਜ ਦੇ ਰਹਿ ਗਏ ਬਾਈ। 21 ਸਾਲ ਬਾਅਦ ਭਰਤੀ ਆਈ ਸੀ ਇਹ, ਪੂਰੇ 21 ਸਾਲ ਬਾਅਦ ਭਰਤੀ ਆਈ ਸੀ।
ਜੀ।
21 ਸਾਲਾਂ ਬਾਅਦ ਤੁਸੀਂ ਦੇਖ ਲਓ ਵੀ 18 ਕੁ ਦਿਨ ਖੁਸ਼ੀ ਮਿਲੀ ਹੈ ਇਹਨਾਂ ਨੂੰ, ਫਿਜ਼ੀਕਲ ਟੀਚਰਾਂ ਨੂੰ। ਸਕੂਲ ਬਈ ਸਾਰੇ ਖਾਲੀ ਆ, ਕੋਈ ਵੀ ਪੜ੍ਹਾਉਣ ਵਾਲਾ ਹੈ ਨਹੀਂ ਗਾ। ਜੇ ਆਪਾਂ ਗੱਲ ਕਰ ਲਈਏ, ਇਹ ਨਹੀਂ ਹੈਗੇ ਵੀ ਆਹ ਜ਼ਿਲ੍ਹਿਆਂ ਦੀ ਗੱਲ ਕਰ ਲਈਏ, ਬਾਰਡਰ ਏਰੀਏ ਦੇ ਵਿੱਚ ਜਾ ਕੇ ਦੇਖੋ ਬਹੁਤ ਮਾੜਾ ਹਾਲ ਆ ਅਤੇ ਉੱਥੇ ਗਿਣਤੀ ਵੀ ਬਹੁਤ ਆ ਬੱਚਿਆਂ ਦੀ, ਕਿਉਂਕਿ ਜਿਹੇ ਜਿਹੇ ਲੋਕਾਂ ਦੇ ਕਿੱਤੇ ਨੇ ਬਈ, ਜਿਹੇ ਜਿਹੀ ਕਮਾਈ ਹੈ ਉਹੋ ਜਿਹੇ ਸਕੂਲਾਂ 'ਚ ਪੜ੍ਹਾਉਣਾ ਹੈਗਾ ਉਹਨਾਂ ਨੇ, ਠੀਕ ਹੈ। ਜਿਹੇ ਜਿਹੀ ਕਮਾਈ ਦੇ ਲੋਕ ਨੇ ਉਹ ਗੌਰਮੈਂਟ ਸਕੂਲਾਂ ਦੇ ਵਿੱਚ 6-600 7-700 ਬੱਚਾ ਬੈਠਾ ਬਈ ਉੱਥੇ, ਪਰ ਟੀਚਰ ਨਾ ਕੋਈ ਲੈਕਚਰਰ ਪੂਰਾ, ਉਹ 70-80% ਤਾਂ ਪ੍ਰਿੰਸੀਪਲ ਹੀ ਹੈ ਨਹੀਂ ਸਕੂਲਾਂ ਦੇ ਵਿੱਚ। ਇਹ ਤਾਂ ਹਾਲਾਤ ਨੇ ਸਰਕਾਰ ਦੇ।
ਜੇ ਅਸੀਂ ਜਾਂਦੇ ਹਾਂ, ਜੇ ਕੋਈ ਗੱਲ ਹੁੰਦੀ ਆ ਤਾਂ ਉੱਥੇ ਜਾ ਕੇ ਇਹ ਕਹਿ ਦਿੰਦੇ ਵੀ ਅਸੀਂ ਜਲਦ ਕਰ ਰਹੇ ਹਾਂ ਜਾਂ ਕਮੇਟੀ ਦੇ ਵਿੱਚ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਕਮੇਟੀ ਦੇ ਵਿੱਚ ਕੋਈ ਸਿੱਖਿਆ ਮਾਹਰਾਂ ਦੀ ਵੀ ਰਾਏ ਲਈ ਜਾਵੇ, ਸਿੱਖਿਆ ਮਾਹਰਾਂ ਦੇ ਨਾਲ ਗੱਲ ਕੀਤੀ ਜਾਵੇ, ਫਿਰ ਜਾਂ ਡਿਪਲੋਮੇ ਨੂੰ ਬੰਦ ਕਰ ਦਿੱਤਾ ਜਾਵੇ। ਕਿਉਂਕਿ ਜੇ ਡਿਗਰੀ ਨੂੰ ਪਹਿਲ ਦੇਣੀ ਆ, ਜਦੋਂ ਸੁਪਰੀਮ ਕੋਰਟ ਕਹਿ ਚੁੱਕੀ ਹੈ ਇਸ ਮਾਮਲੇ 'ਚ ਕਿ ਡਿਪਲੋਮਾ ਧਾਰਕ ਹੀ ਪੜ੍ਹਾਉਣਗੇ, ਫਿਰ ਉਸ ਚੀਜ਼ ਨੂੰ ਲਾਗੂ ਕਿਉਂ ਨਹੀਂ ਕੀਤਾ ਜਾਂਦਾ? ਕਿਉਂਕਿ ਪਹਿਲਾਂ ਫੈਸਲਾ ਇਹ ਬਹੁਤ ਸਰਕਾਰਾਂ ਨੂੰ ਬਈ ਮੂੰਹ ਦੀ ਖਾਣੀ ਪਈ ਆ। ਕਹਿ ਸਕਦੇ ਹਾਂ ਕਿ ਕਿਸੇ ਰਾਜਸਥਾਨ ਸਰਕਾਰ ਨੇ ਰੂਲ ਬਣਾਤੇ, ਕਦੇ ਕਿਸੇ ਸਰਕਾਰ ਨੇ, ਬਹੁਤ ਸਾਰੀਆਂ ਸਟੇਟਾਂ ਦਾ ਮਸਲਾ ਸੀ। 78 ਪਤਾ ਨਹੀਂ 79 ਸਾਲ ਹੋ ਗਏ ਆਜ਼ਾਦੀ ਨੂੰ। ਆਜ਼ਾਦੀ ਤੋਂ ਬਾਅਦ ਹਜੇ ਤੱਕ ਇਹਨਾਂ ਨੂੰ ਬਈ ਇਸ ਗੱਲ ਦਾ ਸਾਨੂੰ ਇਸ ਚੀਜ਼ ਲਈ ਕਲੀਅਰ ਨਹੀਂ ਕਰ ਸਕੇ ਕਿ ਜੇ ਤੁਸੀਂ ਆਹ ਕੋਰਸ ਕਰੋਗੇ ਤੁਹਾਨੂੰ ਆਹ ਨੌਕਰੀ ਮਿਲੂਗੀ। ਇੰਨਾ ਉਲਝਾ ਇਹਦੇ ਵਿੱਚ, ਉਹ ਕਹਿ ਦਿੰਦੇ ਆ ਸਾਡੀ ਹੈ ਇਹ, ਉਹ ਕਹਿ ਦਿੰਦੇ ਸਾਡੀ ਹੈ। ਗੌਰਮੈਂਟ ਤੋਂ ਹਜੇ ਤੱਕ ਇਹ ਪਾਲਿਸੀਆਂ ਕਲੀਅਰ ਨਹੀਂ ਹੋਈਆਂ, ਹੋਰ ਕੀ ਕਰਨਗੇ? ਇਹੀ ਸਵਾਲ ਹੈ ਸਾਡਾ। ਅਸੀਂ ਫੇਰ ਕਹਿੰਦੇ ਹਾਂ, ਅਸੀਂ ਉਹਨਾਂ ਟਾਈਮ ਡਟੇ ਹੋਏ ਹਾਂ ਜਿੰਨਾ ਟਾਈਮ ਸਾਡੇ ਮਸਲੇ ਹੱਲ ਨਹੀਂ ਹੁੰਦੇ। ਸਾਡੇ ਨਾਲ ਜਿੱਥੇ ਮਰਜ਼ੀ ਗੱਲਬਾਤ ਕਰ ਲਓ ਬਹਿ ਕੇ, ਜਿੱਥੇ ਮਰਜ਼ੀ ਸਾਡੇ ਤੋਂ ਪ੍ਰੂਫ ਮੰਗ ਲਓ, ਅਸੀਂ ਹਰੇਕ ਗੱਲ ਦਾ ਤੁਹਾਨੂੰ ਬਣਦਾ ਜਵਾਬ ਦੇਵਾਂਗੇ। ਅਤੇ ਜੇ ਅਸੀਂ ਹਾਰਦੇ ਹਾਂ ਤਾਂ ਅਸੀਂ ਤਾਂ ਇਹ ਵੀ ਕਿਹਾ ਸੀਗਾ ਕਿ ਕੋਰਟ ਜਿਹੜਾ ਫੈਸਲਾ ਕਰ ਦੂਗੀ ਸਾਨੂੰ ਸਿਰ ਮੱਥੇ ਹੈ ਜੀ, ਉਦੋਂ ਤਾਂ ਕੋਈ ਭੱਜ ਵੀ ਨਹੀਂ ਸਕਦਾ।
ਇਹਨਾਂ ਨੇ ਫੈਸਲੇ ਤੱਕ ਪਹੁੰਚਣ ਨਹੀਂ ਦਿੱਤਾ ਮਤਲਬ।
ਪਹੁੰਚਣੇ ਨਹੀਂ ਦਿੱਤਾ ਬਾਈ ਜੀ। ਅਸਲ ਦੇ ਵਿੱਚ ਨਾ ਇਹਨਾਂ ਨੇ ਛੁੱਟੀ ਵਾਲੇ ਦਿਨ ਫਿਰ ਤੁਸੀਂ ਦੱਸ ਦਿਓ, ਫਿਰ 11 ਤਰੀਕ ਦੀ ਵੇਟ ਕਰ ਲੈਂਦੇ। ਇਹਦੇ ਵਿੱਚ ਲਿਖਤਾ ਨਾਲੇ ਕਿ 11/8 ਨੂੰ ਸੁਣਵਾਈ ਨਿਸ਼ਚਿਤ ਹੈ। ਫਿਰ ਸੁਣਵਾਈ ਕੀ ਰਹਿ ਜੂਗੀ ਜਦੋਂ ਤੁਸੀਂ ਵਾਪਸੀ ਜਿਹੜੀ ਚੀਜ਼ 'ਤੇ ਕੇਸ ਲੱਗਿਆ ਉਹ ਚੀਜ਼ ਤਾਂ ਤੁਸੀਂ ਵਾਪਸ ਲੈ ਲਈ, ਕੋਰਟ ਕੀ ਬੋਲੂਗੀ ਉੱਥੇ? ਠੀਕ ਹੈ ਜੀ। ਇਹ ਸਾਡੀਆਂ ਜਿਹੜੀਆਂ ਮੰਗਾਂ ਨੇ, ਖਾਸ ਤੌਰ 'ਤੇ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਇਹ ਨਾ ਦੇਖੋ ਕਿ ਫਲਾਨੇ ਦਾ ਮੁੰਡਾ ਹੈ, ਇਹ ਨਾ ਦੇਖੋ ਕਿ ਇਹ ਪਿੰਡ 'ਚੋਂ ਇਕੱਲਾ ਹੀ ਹੈ, ਇਹ ਨਾ ਦੇਖੋ ਆਉਣ ਵਾਲੇ ਟਾਈਮ 'ਚ ਤੁਹਾਡੇ ਜਵਾਕ ਵੀ ਦੂਜੀ, ਤੀਜੀ, ਪੰਜਵੀਂ, 10ਵੀਂ ਕਲਾਸ 'ਚ ਹੋਣਗੇ। ਹੁਣ ਜਿਹੜੇ ਬੰਦੇ ਬਈ ਅੱਜ ਤੋਂ ਪਹਿਲਾਂ ਪੜ੍ਹ ਗਏ, ਚੰਗੇ ਟੀਚਰਾਂ ਕੋਲੇ ਪੜ੍ਹ ਗਏ, ਉਹਨਾਂ ਨੇ ਨਾਲ ਨਾਲ ਦੁਨੀਆਂਦਾਰੀ ਦੀ ਸਮਝ ਦਿੱਤੀ ਹੈ, ਨੈਤਿਕ ਸਿੱਖਿਆ ਦੀ ਸਮਝ ਦਿੱਤੀ ਹੈ। ਪਰ ਤੁਹਾਡੇ ਜਵਾਕ ਕਾਰਟੂਨ ਲਾ ਕੇ ਖਾਣਾ ਖਾਂਦੇ ਆ, ਤੁਹਾਡੇ ਜਵਾਕਾਂ ਨੂੰ ਆਜ਼ਾਦੀ ਦੀਆਂ ਗੱਲਾਂ ਨਹੀਂ ਪਤਾ, ਤੁਹਾਡੇ ਜਵਾਕਾਂ ਨੂੰ ਸੰਘਰਸ਼ਾਂ ਦਾ ਨਹੀਂ ਪਤਾ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡਾ ਭਵਿੱਖ ਬਹੁਤ ਮਾੜਾ ਹੋਣਾ। ਹਰ ਸਰਕਾਰ ਦੇ ਵਿੱਚ ਇਹ ਹੁੰਦਾ ਆ ਅਤੇ ਇਹਨਾਂ ਨੇ ਤਾਂ ਬਹੁਤ ਜ਼ਿਆਦਾ ਢੰਡੋਰਾ ਪਿੱਟਿਆ ਸੀਗਾ, ਤਾਂ ਇਹਨਾਂ ਨੇ ਇੰਨੀਆਂ ਕੁ ਪੋਸਟਾਂ ਰੱਦ ਕਰਤੀਆਂ ਕਿ ਆਉਣ ਵਾਲੇ ਜਵਾਕ ਕਿੱਥੇ ਜਾਣਗੇ? ਤਾਂ ਜੇਕਰ ਇਹ ਆਵਾਜ਼ ਰੱਖਣਗੇ ਜਾਂ ਆਪਦੇ ਬੱਚਿਆਂ ਨੂੰ ਕਿਸਾਨ ਅੰਦੋਲਨ, ਜਿੰਨੇ ਅੰਦੋਲਨ ਹੋਏ ਨੇ ਉਹਨਾਂ ਦੀ ਗੱਲ ਰੱਖਣਗੇ, ਆਪਦੇ ਜਵਾਕਾਂ ਨੂੰ ਦੱਸਣਗੇ, ਤਾਂ ਪੰਜਾਬ ਬਚ ਸਕਦਾ। ਨਹੀਂ ਇਹਨਾਂ ਲਈ ਵੀ ਬਈ ਜਿਹੜੀ ਆਉਣ ਵਾਲੀ ਨੌਜਵਾਨੀ ਹੈ, ਇਹ ਸਰਕਾਰਾਂ ਬਹੁਤ ਮਾੜੇ ਫੈਸਲੇ ਲੈ ਕੇ ਜਾਣਗੀਆਂ। ਸਾਡੀ ਇਹੀ ਉਮੀਦ ਆ, ਮਾਪਿਆਂ ਨੂੰ ਵੀ, ਸਰਕਾਰ ਨੂੰ ਵੀ ਇਹ ਬੇਨਤੀ ਹੈ, ਅਪੀਲ ਵੀ ਕਹਿ ਲਈਏ ਜਾਂ ਅਸੀਂ ਕਹਿ ਦਿੰਦੇ ਵੀ ਅਸੀਂ ਕਿਸੇ ਵੀ ਗੱਲੋਂ ਡਰਨ ਵਾਲੇ ਹੈ ਨਹੀਂ। ਪਰਚੇ ਦੀਆਂ ਧਮਕੀਆਂ ਤੋਂ ਬਈ ਮਾਰੇ ਬੰਦੇ ਨੂੰ ਕੀ ਮਾਰਨਗੇ ਇਹ, ਠੀਕ ਹੈ ਨਾ? ਸਾਡੇ ਜਿਹੜੇ ਬਣਦੇ ਮਸਲੇ ਆ ਉਹ ਹੱਲ ਕੀਤੇ ਜਾਣ ਅਤੇ ਇਸ ਮੁੱਦੇ 'ਤੇ ਵਿਚਾਰ ਚਰਚਾ ਲਈ ਯੂਨੀਅਨ ਨੂੰ ਸਮਾਂ ਦਿੱਤਾ ਜਾਵੇ ਪ੍ਰੋਪਰ ਤਰੀਕੇ ਦੇ ਨਾਲ, ਚਾਹੇ ਸਾਡੇ ਨਾਲ ਪੈਨਲ ਬਹਿ ਕੇ ਗੱਲ ਕਰ ਲਏ ਬਈ ਆ ਕੇ। ਉਸ ਤੋਂ ਬਾਅਦ ਜਿਹੜਾ ਫੈਸਲਾ ਦੇਣਾ ਉਹ ਸਿੱਖਿਆ ਮਾਹਰਾਂ ਦੀ ਰਾਏ ਤੋਂ ਬਿਨਾਂ ਨਾ ਦਿੱਤਾ ਜਾਵੇ, ਇਹ ਸਾਡੀ ਬੇਨਤੀ ਹੈ ਜੀ।
ਜੀ, ਬਹੁਤ ਧੰਨਵਾਦ ਬਾਈ ਜੀ।
ਠੀਕ ਹੈ ਜੀ।